ਅੱਜ ਵੀ ਬ੍ਰਾਹਮਣ ਇੱਕ ਸਾਲ ਪਹਿਲੇ ਦੱਸ ਦਿੰਦੇ ਨੇ, ਸੂਰਜ ਨੂੰ ਗ੍ਰਹਿਣ ਲੱਗੇਗਾ, ਫਲਾਣੇ ਸਮੇਂ ਤੇ ਲੱਗੇਗਾ ਔਰ ਫਲਾਣੇ ਇਲਾਕੇ 'ਚ ਦਿਖਾਈ ਦੇਵੇਗਾ। ਅੱਜ ਵੀ ਦੱਸ ਦਿੰਦੇ ਨੇ, ਚੰਦਰਮਾ ਨੂੰ ਗ੍ਰਹਿਣ ਲੱਗੇਗਾ, ਫਲਾਣੇ ਸਮੇਂ ਲੱਗੇਗਾ, ਫਲਾਣੇ ਦਿਨ ਲੱਗੇਗਾ, ਫਲਾਣੇ ਫਲਾਣੇ ਇਲਾਕੇ 'ਚ ਦਿਖਾਈ ਦੇਵੇਗਾ। ਇਹ ਖਗੋਲ ਵਿੱਦਿਆ ਹੈ, ਇੱਕ ਗਣਿਤ ਵਿੱਦਿਆ ਹੈ। ਕਹਿੰਦੇ ਨੇ ਇਸ ਵਿੱਦਿਆ ਦਾ ਜਨਮਦਾਤਾ ਭਿਰਗੂ ਹੈ, ਮੂਲ ਰੂਪ ਦੇ ਜਨਮਦਾਤਾ ਬ੍ਰਹਮਾ ਹੈ, ਲੇਕਿਨ ਇਸ ਨੂੰ ਪ੍ਰਚਾਰਿਆ, ਫੈਲਾਇਆ ਭਿਰਗੂ ਹੈ। ਭਿਰਗੂ ਸੰਹਿਤਾ ਉਹਦਾ ਆਪਣਾ ਇੱਕ ਲਿਖਿਆ ਹੋਇਆ ਬਹੁਤ ਵੱਡਾ ਗ੍ਰੰਥ ਹੈ। ਉਹ ਫਿਰ ਐਸਾ ਕਹਿੰਦਾ ਹੈ, ਜਿਹੜਾ ਮਨੁੱਖ ਨਿਰਲੇਪ ਹੁੰਦਾ ਹੈ, ਪਰਿਵਾਰ ਦੇ ਵਿੱਚ ਡੁੱਬਦਾ ਨਹੀਂ, ਪਦਾਰਥਾਂ ਦੇ ਵਿੱਚ ਡੁੱਬਦਾ ਨਹੀਂ, ਸੰਸਾਰ ਦੇ ਵਿੱਚ ਡੁੱਬਦਾ ਨਹੀਂ, ਪ੍ਰਭਤਾ ਦੇ ਵਿੱਚ ਡੁੱਬਦਾ ਨਹੀਂ, ਪਰਮਾਤਮਾ ਉਹਦੇ ਹੱਥ ਜਾਂ ਪੈਰਾਂ 'ਚ ਪਦਮ ਬਣਾ ਦਿੰਦਾ ਹੈ। ਭਾਵ ਉਹਦੀਆਂ ਰੇਖਾ ਕਮਲ ਸਮਾਨ ਹੋ ਜਾਂਦੀ, ਹੱਥ ਦੇ ਵਿੱਚ ਜਾਂ ਪੈਰਾਂ 'ਚ। ਇਸ ਦੇ ਕੁਝ ਗੁਰਬਾਣੀ ਦੇ ਵਿੱਚ ਔਰ ਅਨਯ ਧਰਮ ਗ੍ਰੰਥਾਂ 'ਚ ਇਤਿਹਾਸਕ ਸਬੂਤ ਮਿਲਦੇ ਹਨ। ਜਿਸੇ ਭਾਈ ਗੁਰਦਾਸ ਕਹਿੰਦੇ ਨੇ, ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ। ਪ੍ਰਭਾਸ ਇਹ ਸੋਮਨਾਥ ਮੰਦਰ ਹੈ ਜਿੱਥੇ ਸਮੁੰਦਰ ਦੇ ਕੰਢੇ, ਇਹ ਸਾਰਾ ਇਲਾਕਾ ਪ੍ਰਭਾਸ ਕਹਿਲਾਂਦਾ ਹੈ, ਤੀਰਥ ਹੈ। ਔਰ ਬੜਾ ਰਮਣੀਕ ਉੱਥੇ ਸਮੁੰਦਰ ਦਾ ਨਜ਼ਾਰਾ ਹੈ। ਗੁਜਰਾਤ ਦੇ ਇਲਾਕੇ ਦੇ ਹੀ ਰਾਜੇ ਸਨ ਸ੍ਰੀ ਕ੍ਰਿਸ਼ਨ, ਕਾਠੀਆਵਾੜ ਦਵਾਰਕਾ ਦੇ ਰਾਜਾ ਸਨ। ਭਾਵੇਂ ਜਨਮ ਮਥੁਰਾ ਦੇ ਚ ਹੋਇਆ, ਪੜ੍ਹੇ ਉਜੈਨ ਦੇ ਚ, ਰਾਜੇ ਤੇ ਕਾਠੀਆਵਾੜ ਦੇ ਜਾ ਕੇ ਬਣੇ। ਕਿਉਂ? ਇੱਥੋਂ ਜਰਾਸੰਧ ਨੇ ਭਜਾ ਦਿੱਤਾ ਸੀ। ਕੰਸ ਦਾ ਸਹੁਰਾ ਬਹੁਤ ਲੰਬੀ ਚੌੜੀ ਸੈਨਾ ਲੈ ਕੇ ਆ ਗਿਆ ਕੰਸ ਦਾ ਬਦਲਾ ਲੈਣ ਵਾਸਤੇ ਸ੍ਰੀ ਕ੍ਰਿਸ਼ਨ ਕੋਲ। ਮਥੁਰਾ ਤਜ ਕਾਨ ਬਨੀ ਅਪਦਾ ਮੁਚਕੰਦ ਹਰੀ ਤਿਨ ਕੀ ਗਿਰਵਾ। ਅਪਦਾ ਬਣ ਗਈ, ਇਤਨਾ ਵੱਡਾ ਲਾਵ ਲਸ਼ਕਰ ਲੈ ਕੇ ਜਰਾਸੰਧ ਆ ਗਿਆ, ਕੀ ਕਰੀਏ? ਤੋ ਕ੍ਰਿਸ਼ਨ ਜੀ ਨੇ ਫੈਸਲਾ ਕੀਤਾ, ਮਥੁਰਾ ਛੋੜ ਦੇ, ਚਲੇ ਜਾਈਏ। ਅਜੇ ਸਾਡੇ ਕੋਲ ਇਤਨੀ ਸੈਨਾ ਹੈ ਨਹੀਂ ਜਿਤਨੀ ਜਰਾਸੰਧ ਕੋਲ ਹੈ, ਇਤਨੇ ਲਾਵ ਲਸ਼ਕਰ ਸਾਡੇ ਕੋਲ ਹੈ ਨਹੀਂ। ਚਲੇ ਗਏ, ਇਤਨੀ ਦੂਰ ਚਲੇ ਗਏ, ਦਵਾਰਕਾ, ਕਾਠੀਆਵਾੜ, ਗੁਜਰਾਤ। ਫਿਰ ਆਪਣੀ ਸਿਆਣਪ, ਆਪਣੀ ਪ੍ਰਾਲਬਧ, ਆਪਣੇ ਗਿਆਨ, ਆਪਣੀ ਪ੍ਰਭੂ ਭਗਤੀ ਦਾ ਸਦਕਾ ਉੱਥੇ ਵੀ ਰਾਜਾ ਬਣ ਗਏ। ਰਾਜ ਘਰਾਣੇ ਦੇ ਤੇ ਸਨ।
ਸਮੁੰਦਰ ਦੇ ਕੰਢੇ ਪ੍ਰਭਾਸ ਨਾਮ ਦੇ ਤੀਰਥ ਤੇ, ਭਾਵ ਪ੍ਰਭਾਸ ਨਾਮ ਦੇ ਉਸ ਵਕਤ ਦੇ ਜੰਗਲ ਦੇ ਤੀਰਥ ਉਹਨਾਂ ਕਰਕੇ ਬਣੇ। ਭਾਈ ਗੁਰਦਾਸ ਕਹਿੰਦੇ ਨੇ, ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਚਮਕੇ ਵਾਂਗੂ ਤਾਰੇ। ਚਰਨਾਂ ਵਿੱਚ ਪਦਮ ਹੈ। ਸੰਧਿਆ ਹੋ ਗਈ ਸੀ, ਗੋਡੇ ਤੇ ਉੱਪਰ ਪੈਰ ਰੱਖ ਕੇ, ਪੈਰ ਦੇ ਉੱਤੇ ਪੈਰ ਰੱਖ ਕੇ ਲੇਟੇ ਸਨ ਦਰਖਤ ਦੇ ਥੱਲੇ। ਬੱਧਕ ਆਇਆ ਭਾਲਦਾ, ਮਿਰਗੇ ਜਾਣ ਬਾਣ ਲੈ। ਭਾਈ ਗੁਰਦਾਸ, ਸ਼ਿਕਾਰੀ ਸ਼ਿਕਾਰ ਲੱਭ ਰਿਹਾ ਸੀ, ਉਹਨੂੰ ਹਲਕੇ ਜਿਹਾ ਅੰਧੇਰੇ ਵਿੱਚ ਸ੍ਰੀ ਕ੍ਰਿਸ਼ਨ ਦੇ ਚਰਨਾਂ ਦਾ ਪਦਮ ਇੰਜ ਲੱਗਿਆ ਜਿਵੇਂ ਹਿਰਨ ਦੀ ਅੱਖ ਹੈ। ਉਹਨੇ ਨਿਸ਼ਾਨਾ ਕਸਿਆ, ਤੀਰ ਨਿਸ਼ਾਨੇ ਤੇ ਲੱਗਿਆ, ਉਸੇ ਨਾਲ ਹੀ ਸ੍ਰੀ ਕ੍ਰਿਸ਼ਨ ਜੀ ਦਾ ਅੰਤ ਹੋਇਆ। ਪਰ ਕਹਿਣ ਤੋਂ ਮੇਰੀ ਮੁਰਾਦ ਹੈ ਚਰਨਾਂ 'ਚ ਪਦਮ ਸੀ। ਦੂਸਰਾ ਇਤਿਹਾਸਕ ਸਾਕਾ, ਗੰਗਾ ਦੀ ਗੱਲ, ਸਰਦੀ ਦੇ ਦਿਨ ਸਨ, ਧੁੱਪ ਦੇ ਵਿੱਚ ਧੰਨ ਗੁਰੂ ਬਾਬਾ ਅਮਰਦਾਸ ਜੀ ਬੈਠੇ ਨੇ ਚਰਨਾਂ ਨੂੰ ਪਸਾਰ ਕੇ, ਰੇਤ ਦੇ ਵਿੱਚ, ਧੁੱਪ ਦੇ ਵਿੱਚ ਚਰਨਾਂ ਨੂੰ ਪਸਾਰ ਕੇ ਬੈਠੇ। ਹਰਿਦੁਆਰ ਦਾ ਜੋ ਮੁਖੀ ਪੁਰੋਹਿਤ ਹੈ, ਮੁਖੀ ਪਾਂਡਾ, ਜੋ ਖਗੋਲ ਸ਼ਾਸਤਰੀ ਸੀ, ਗਣਿਤ ਵਿਦਿਆ ਜਾਣਦਾ ਸੀ, ਉਹਨੂੰ ਸਮਝ ਸੀ। ਔਰ ਦੂਸਰਾ, ਇਸ ਖਗੋਲ ਦਾ ਔਰ ਮਨੁੱਖ ਦੀ ਪ੍ਰਾਲਬਧ ਦਾ ਸਰੀਰ ਦੀ ਬਣਾਵਟ ਦੇ ਵਿੱਚ ਕਿਤਨਾ ਹੱਥ ਹੈ, ਐਸਾ ਭਿਰਗੂ ਕਹਿੰਦਾ ਹੈ ਕਿ ਸਰੀਰ ਦਾ ਇੱਕ ਇੱਕ ਚਿੰਨ੍ਹ ਅੰਗ ਪ੍ਰਾਲਬਧ ਅਨੁਸਾਰ ਬਣਦਾ ਹੈ। ਮਾਂ ਬਾਪ ਦੇ ਸੰਜੋਗ ਪ੍ਰਾਲਬਧ ਅਨੁਸਾਰ ਬਣਦਾ ਹੈ। ਪੂਰਬ ਜਨਮ ਕੇ ਮਿਲੇ ਸੰਜੋਗ, ਇਸ ਤਰ੍ਹਾਂ ਦਾ ਸੰਜੋਗ ਜੁੜਦਾ। ਫਿਰ ਪੂਰਬਲਾ ਕੀਤਾ ਹੋਇਆ ਜਪ ਤੇ ਤਪ ਹੱਥ ਤੇ ਪੈਰ ਦੇ ਵਿੱਚ ਪਦਮ ਬਣਾ ਦਿੰਦਾ ਹੈ। ਉਸ ਮੁਖੀ ਬ੍ਰਾਹਮਣ ਨੇ ਡੰਡੌਤ ਕਰ ਦਿੱਤੀ ਧੰਨ ਗੁਰੂ ਅਮਰਦਾਸ ਜੀ। ਸਤਿਗੁਰ ਕਹਿਣ ਲੱਗੇ, ਤੂੰ ਬ੍ਰਾਹਮਣ ਹੈ, ਮੈਂ ਯਾਤਰੀ ਹਾਂ। ਤੂੰ ਮੁਖੀ ਪੁਰੋਹਿਤ ਹੈ, ਮੈਂ ਤੇ ਯਾਤਰੀ ਹਾਂ, ਤੂੰ ਮੈਨੂੰ ਕਿਉਂ ਮੱਥਾ ਟੇਕਿਆ? ਉਹ ਬ੍ਰਾਹਮਣ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਤੁਹਾਨੂੰ ਮੱਥਾ ਨਹੀਂ ਟੇਕਿਆ, ਤੁਹਾਡੇ ਚਰਨਾਂ ਦੇ ਵਿੱਚ ਪਦਮ ਹੈ, ਉਹਨੂੰ ਮੱਥਾ ਟੇਕਿਆ, ਤੁਹਾਡੇ ਚਰਨਾਂ ਦੇ ਵਿੱਚ ਪਦਮ ਹੈ। ਇਹ ਸਾਰੀ ਕਥਾ ਹੈ ਇਤਿਹਾਸਕ।
ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਵੀ ਪਦਮ ਸੀ। ਖੈਰ, ਇਸ ਗੱਲ ਨੂੰ ਮੈਂ ਹੁਣ ਲਮਕਾਵਾਂ, ਕਿਉਂਕਿ ਹਸਤ ਰੇਖਾ ਇਹਦੇ ਉੱਤੇ ਗੁਰੂ ਨਾਨਕ ਨੇ ਬਹੁਤ ਜ਼ੋਰ ਨਹੀਂ ਦਿੱਤਾ ਤੇ ਸਾਨੂੰ ਇਸ ਨਾਲ ਨਹੀਂ ਜੋੜਿਆ। ਕਿਉਂ? ਜੈਸੇ ਜੈਸੇ ਅਸੀਂ ਕਰਮ ਕਰਦੇ ਹਾਂ, ਇਹ ਰੇਖਾ ਬਦਲਦੀਆਂ ਨੇ, ਬਦਲਦੀਆਂ। ਕਰਮ ਮਾੜੇ ਕਰਦੇ ਗਏ, ਰੇਖਾ ਕੁਝ ਹੋਰ ਬਣ ਜਾਣਗੀਆਂ। ਕਰਮ ਠੀਕ ਕਰਦੇ ਗਏ, ਰੇਖਾ ਕੁਝ ਹੋਰ ਬਣ ਜਾਣਗੀਆਂ। ਤੋ ਰੇਖਾ ਜਦ ਕਰਮ ਦੇ ਵਸ ਦੇ ਚ ਹੈ, ਤੋ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਆਪਣੇ ਕਰਮਾਂ ਪ੍ਰਤੀ ਸੁਚੇਤ ਹੋਵੋ, ਰੇਖਾ ਨੂੰ ਛੱਡੋ, ਤੇ ਜੋਤਿਸ਼ ਨੂੰ ਛੱਡੋ, ਕਿਉਂਕਿ ਜੋਤਿਸ਼ ਵੀ ਕਰਮ ਦੇ ਅਧੀਨ ਹੈ। ਲੇਕਿਨ ਜਿਸ ਨੇ ਪ੍ਰਭੂ ਦਾ ਨਾਮ ਜਪਿਆ, ਕਣ ਕਣ ਦੇ ਚ ਵਸ ਗਿਆ, ਪ੍ਰਕਿਰਤੀ ਕੁਝ ਪਹਿਚਾਣ ਕਰਾ ਦਿੰਦੀ ਹੈ, ਉਹਦੇ ਹੱਥ ਜਾਂ ਚਰਨਾਂ ਦੇ ਵਿੱਚ ਪਦਮ ਬਣ ਜਾਂਦਾ ਹੈ। ਐਸਾ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਸੀ, ਐਸਾ ਸ੍ਰੀ ਕ੍ਰਿਸ਼ਨ ਜੀ ਦੇ ਚਰਨਾਂ 'ਚ ਸੀ, ਐਸਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਸੀ। ਹੁਣ ਮੈਂ ਤੁਹਾਨੂੰ ਗੁਰੂ ਅਰਜਨ ਦੇਵ ਜੀ ਦਾ ਇੱਕ ਵਾਕ ਸੁਣਾਵਾਂ। ਪੁਨੇ ਛੰਦ ਮਹੱਲਾ ਪੰਜਵਾਂ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ। ਮੇਰੇ ਹੱਥ ਦੇ ਵਿੱਚ ਪਦਮ ਹੈ। ਇਹ ਤੇਰੇ ਦੀ ਗੱਲ ਨਹੀਂ, ਮੇਰੇ ਦੀ ਗੱਲ, ਮੇਰੇ ਆਪਣੀ ਗੱਲ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਜਿਸ ਦਿਨ ਦਾ ਕੰਠ ਦੇ ਵਿੱਚ ਪ੍ਰਭੂ ਦਾ ਨਾਮ ਵਸਿਆ, ਹਿਰਦੇ ਰੂਪੀ ਅੰਗਣ ਦੇ ਵਿੱਚ ਰੱਬ ਦੇ ਗੁਣ ਵਸੇ ਨੇ, ਹੱਥ ਦੇ ਵਿੱਚ ਪਦਮ ਬਣ ਗਏ। ਮੇਰੇ ਹੱਥ ਪਦਮ, ਮੇਰੇ ਹੱਥ ਦੇ ਵਿੱਚ ਪਦਮ ਬਣ ਗਿਆ। ਇਹ ਜਿਸ ਪਦਮ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਮੈਂ ਖੁਲਾਸਾ ਕਰਾਂ, ਪਰ ਇਸ ਤੋਂ ਪਹਿਲੇ ਇੱਕ ਭੱਟਾਂ ਦਾ ਸਵਈਆ ਵੀ ਆਪ ਨੂੰ ਸਰਵਣ ਕਰਾਂ। ਇਤਿਹਾਸ ਕਹਿੰਦਾ ਹੈ ਪਦਮ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਹਿਣੇ ਚਰਨ ਦੇ ਸੀ, ਸੱਜੇ ਪੈਰ ਦੇ ਸੀ ਪਦਮ। ਇਤਿਹਾਸ ਤੇ ਇਹ ਕਹਿੰਦਾ ਹੈ। ਹੁਣ ਜੋ ਕੁਝ ਭੱਟ ਕਹਿੰਦੇ ਨੇ ਇਹ ਸੁਣੋ, ਭੱਟਾਂ ਦੀ ਬਾਣੀ। ਭੱਟ ਕਹਿੰਦੇ ਨੇ ਬਾਰਜ ਕਰ ਦਾਹਣੇ। ਹੁਣ ਮੈਂ ਅਰਜ਼ ਕਰਾਂ, ਕਮਲ ਨੂੰ, ਪਦਮ ਨੂੰ ਬਾਰਜ ਵੀ ਕਹਿੰਦੇ, ਸੌਰਭ ਵੀ ਕਹਿੰਦੇ, ਕੰਜ ਵੀ ਕਹਿੰਦੇ ਨੇ, ਪੰਕਜ ਵੀ ਕਹਿੰਦੇ, ਸਾਰੰਗ ਵੀ ਕਹਿੰਦੇ, ਇੱਕ ਨਾਮ ਨਹੀਂ। ਭੱਟ ਕਹਿੰਦੇ ਨੇ ਬਾਰਜ ਕਰ ਦਾਹਣੇ, ਹੇ ਗੁਰੂ ਅਮਰਦਾਸ, ਤੁਹਾਡਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਰਜ ਹੈ, ਪਦਮ ਹੈ। ਇਤਿਹਾਸ ਕਹਿੰਦਾ ਚਰਨਾਂ ਦੇ ਸੀ, ਭੱਟ ਕਹਿੰਦੇ ਨੇ ਹੱਥਾਂ ਦਹਿਣੇ ਹੱਥ 'ਚ ਸੀ। ਇਤਿਹਾਸ ਕਹਿੰਦਾ ਹੈ ਦਹਿਣੇ ਚਰਨ ਦੇ ਸੀ। ਕਵੀ ਸੰਤੋਖ ਸਿੰਘ ਜੀ ਨੇ ਵੀ ਇਸ ਨਹੀਂ ਲਿਖਿਆ।
ਭੱਟਾਂ ਦਾ ਸਵਈਆ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋਹੇ। ਜਿਤਨੀਆਂ ਸਿੱਧੀਆਂ ਨੇ ਮੁਖੜੇ ਨੂੰ ਤੱਕਦੀਆਂ ਪਈਆਂ, ਜ਼ਬਾਨ ਚੋਂ ਬੋਲ ਨਿਕਲੇ ਤੇ ਪੂਰਾ ਹੋਵੇ। ਸਿੱਧੀ, ਹਰ ਤਰ੍ਹਾਂ ਦੀ ਸਿੱਧੀ, ਜੋ ਜ਼ਬਾਨ ਕਹਿ ਦੇਵੇ ਹੋਵੇਗਾ, ਜੋ ਮਨ ਚਾਹੁੰਦਾ ਹੈ ਹੋਵੇਗਾ। ਸਿੱਧ ਸਨਮੁਖ ਮੁਖ ਜੋਹੇ, ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੇ। ਜਿਹੜੀਆਂ ਰਿੱਧੀਆਂ ਤਿੰਨ ਲੋਕਾਂ ਨੂੰ, ਦੇਵੀ ਦੇਵਤਿਆਂ ਨੂੰ, ਰਿਸ਼ੀ ਮੁਨੀਆਂ ਨੂੰ ਵੀ ਭਟਕਾ ਕੇ ਰੱਖ ਦਿੰਦੀਆਂ ਨੇ। ਹੇ ਗੁਰੂ ਅਮਰਦਾਸ ਜੀ, ਉਹ ਤੁਹਾਡੇ ਬਾਏਂ ਹੱਥ ਦੇ ਵਿੱਚ ਨੇ। ਰਿੱਧ ਬਸੇ ਬਾਵਾਂਗ, ਬਾਇਆਂ ਹੱਥ। ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਪਦਮ ਦਾ ਜ਼ਿਕਰ ਕਰ ਰਹੇ ਨੇ, ਉਸੇ ਪਦਮ ਦਾ ਜ਼ਿਕਰ ਇਹ ਭੱਟ ਕਰ ਰਹੇ ਨੇ। ਇਤਿਹਾਸਕ ਗ੍ਰੰਥ ਜਿਸ ਪਦਮ ਦਾ ਜ਼ਿਕਰ ਕਰਦੇ ਨੇ, ਇਹ ਉਸ ਪਦਮ ਦਾ ਜ਼ਿਕਰ ਹੈ ਜੋ ਭਿਰਗੂ ਕਰਦਾ ਹੈ, ਜੋ ਭਿਰਗੂ ਕਹਿੰਦਾ ਹੈ ਕਿ ਜਿਹਦੇ ਰੋਮ ਦੇ ਵਿੱਚ ਪ੍ਰਭੂ ਦਾ ਨਾਮ ਹੈ ਤੇ ਜਿਸ ਨੂੰ ਪਰਮਾਤਮਾ ਕਿਸੇ ਖਾਸ ਕੰਮ ਵਾਸਤੇ ਚੁਣ ਲੈਂਦਾ ਹੈ, ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਪਦਮ ਹੁੰਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੇਰੇ ਹੱਥ ਪਦਮ, ਮੇਰੇ ਹੱਥ ਦੇ ਵਿੱਚ ਪਦਮ ਬਣ ਗਏ। ਇਤਿਹਾਸ ਦੇ ਵਿੱਚ ਐਸਾ ਕੋਈ ਜ਼ਿਕਰ ਨਹੀਂ, ਪੜ੍ਹਨ ਵਿੱਚ ਮੇਰੇ ਤੇ ਆਇਆ ਨਹੀਂ, ਹੋ ਸਕਦਾ ਕਿਸੇ ਇਤਿਹਾਸਕਾਰ ਦੇ ਪੜ੍ਹਨ ਵਿੱਚ ਆਇਆ ਹੋਵੇ, ਕੋਈ ਲਿਖਿਆ ਗਿਆ ਹੋਵੇ, ਮੈਂ ਜਾਣਕਾਰੀ ਹਾਸਲ ਕਰਾਂਗਾ, ਪਰ ਮੇਰੇ ਪੜ੍ਹਨ ਵਿੱਚ ਨਹੀਂ ਆਇਆ। ਪਰ ਸਤਿਗੁਰ ਐਸਾ ਕਹਿੰਦੇ ਨੇ, ਮੇਰੇ ਹੱਥ ਦੇ ਵਿੱਚ ਪਦਮ ਹੈ। ਗੁਰਮਤਿ ਇਸ ਨੂੰ ਪਦਮ ਮੰਨਦੀ ਹੈ। ਕਿਸ ਨੂੰ? ਜਦ ਕੋਈ ਹਿਰਦੇ 'ਚ ਪ੍ਰਭੂ ਦੇ ਨਾਮ ਨੂੰ ਵਸਾ ਲੈਂਦਾ ਹੈ, ਕੰਠ ਦੇ ਵਿੱਚ ਪ੍ਰਭੂ ਵਸ ਜਾਂਦਾ ਹੈ, ਉਹਦੇ ਹੱਥ ਦੇ ਵਿੱਚ ਬਰਕਤਾਂ ਆ ਜਾਂਦੀਆਂ, ਉਹਦੇ ਕਦਮਾਂ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ, ਉਹਦੇ ਬੋਲਾਂ ਦੇ ਵਿੱਚ ਸਤਿਆ ਆ ਜਾਂਦਾ ਹੈ।